ਸਵੇਰ ਸਵੇਰ ਯਾਰ ਘੈਂਟ ਲੱਗਦਾ। ਔਸਕਰ ਨੂੰ ਛੱਡ ਦੇ, ਭੱਜ ਭੁੱਜ ਨਾ ਜਾਵੇ ਪਰ ਵੀ ਮੈਨੂੰ ਛੇਤੀ ਸੰਗਲੀ ਫੜਾ ਨਾ ਯਾਰ ਬਰੂਨੋ। ਹਾਂਜੀ ਮਿੱਤਰੋ, ਦਿਨ ਦੀ ਸ਼ੁਰੂਆਤ ਅੱਜ ਫੇਰ ਹੋ ਗਈ ਹੈ ਆਪਣੀ ਨਵੇਂ ਬਲੌਗ ਦੇ ਨਾਲ। ਅੱਜ ਆਪਾਂ ਫੇਰ ਕੁੱਤੇ ਹੀ ਲੈ ਕੇ ਜਾਣੇ ਆ। ਉਧਰ ਦੇਖੋ, ਵੱਜਣ ਲੱਗ ਗਈਆਂ ਚੀਕਾਂ, ਵੱਜਣ ਲੱਗ ਗਈਆਂ ਚੀਕਾਂ, ਹਣੀ ਵੱਜਣ ਲੱਗ ਗਈਆਂ ਚੀਕਾਂ। ਦੂਜੀਆਂ ਕਿੱਥੇ ਆ? ਹਾਂ ਆਸਕਰ, ਹਾਂ ਜਾਣਾ ਬਾਹਰ? ਬਰੂਨੋ ਜਾਊਗਾ ਕਿ ਆਸਕਰ? ਕੋਈ ਨਾ, ਲੈ ਕੇ ਚੱਲਾਂਗੇ, ਲੈ ਕੇ ਚੱਲਾਂਗੇ। ਦੂਜੀਆਂ ਕਿੱਥੇ? ਉਧਰ ਆ। ਚੱਲ ਇਹਨਾਂ ਦੀ ਪਹਿਲਾਂ ਮੈਂ ਲੀਜ਼ਾਂ ਚੱਕ ਕੇ ਲੈ ਕੇ ਆਉਣਾ, ਆਪਾਂ ਇਹਨਾਂ ਦਾ ਕਢਾ ਕੇ ਲੈ ਕੇ ਆਉਂਦੇ ਹਾਂ ਗੇੜਾ। ਅੱਜ ਆਪਾਂ ਖੇਤ ਆ ਕੇ ਯਾਰ ਖੁੱਲੇ ਛੱਡ ਦੇਣੀਆਂ ਇਹ। ਇੱਧਰੋਂ ਵੀ ਸਾਫ਼ ਕੀਤਾ ਪਿਆ, ਚੱਕ ਲਈਏ। ਆਹ ਦੋ ਪਾ ਕੇ ਲੈ ਕੇ ਚੱਲਦੇ ਅੱਜ। ਆਹ ਪਈਆਂ ਬਰੂਨੋ ਦੀਆਂ, ਦੂਜੀਆਂ ਚੱਲ। ਉਹ ਦੋ ਬਹੁਤ ਆ ਹਣੀ, ਚੱਲ ਦੋ ਲੈ ਚੱਲਦੇ ਅੱਜ। ਉਹ ਇਹ ਵੀ ਖੁੱਲ ਗਏ। ਬਰੂਨੋ ਦੀਆਂ ਆਦਤਾਂ, ਇਹਦੀਆਂ ਆਹ ਗੰਦੀਆਂ ਆਦਤਾਂ ਲੈ, ਉੱਤੋਂ ਤਾਂ ਹੀ ਛਾਲਾਂ ਮਾਰੂਗਾ ਵੀ ਮੈਨੂੰ ਛੇਤੀ ਸੰਗਲੀ ਫੜਾ ਨਾ ਯਾਰ ਬਰੂਨੋ। ਆ ਗਏ ਸੀ ਮਿੱਤਰੋ ਬਾਹਰ ਆਪਾਂ ਲੈ ਕੇ ਤੇ ਬਰੂਨੋ ਛੱਡਿਆਂ ਦਾ। ਉਹ ਐਲਤਾਂ ਬੜੀਆਂ ਕਰਦਾ ਵਾ। ਉਹ ਦੇ ਹਣੀ ਹੁਣ ਚੀਕਾਂ ਮਾਰੀ ਜਾਂਦਾ ਨਾ ਪੂਰੀਆਂ। ਦੇਖਦੇ ਇਹਨਾਂ ਨੂੰ ਪਤਾ ਲੱਗਦਾ ਵੀ ਆ ਪਈ ਮੁੜਨਾ ਓਏ, ਤੂੰ ਮੁੜੀ ਨਾ ਹਣੀ, ਸਿੱਧਾ ਆ ਜਾ। ਨਹੀਂ ਲੱਗਦਾ, ਰਹਿਣ ਦੇ, ਮੋੜ ਲਿਆ, ਆਪਾਂ ਗਾਂਹ ਨਹੀਂ ਜਾਣਾ ਅੱਜ। ਇਹਨਾਂ ਨੂੰ ਤਾਂ ਐ ਹੁੰਦਾ ਵੀ ਬਸ ਸਾਨੂੰ ਦੂਰ ਬਾੜ ਤਾਈਂ ਲੈ ਕੇ ਜਾਣ ਘੁਮਾਉਣ। ਇਹ ਤਾਂ ਘਰੇ ਜਮਾ ਹੀ ਹਨਾ, ਆਸਕਰ ਤਾਂ ਜਮਾ ਨਹੀਂ ਟਿਕਦਾ, ਨਾ ਟਿਕੇ ਬਰੂਨੋ। ਆ ਐ ਨਾ ਵਿਚਾਰੀ ਸਿਆਣੀ ਜਿਹੜੀ ਟਿਕ ਜਾਂਦੀ ਆ। ਨਹੀਂ ਇਹਦਾ ਪੂਰਾ ਗਾਹ ਪਾਈ ਰੱਖਦੇ ਆ ਵੀ ਛੇਤੀ ਸਾਨੂੰ ਬਾਹਰ ਲੈ ਕੇ ਜਾਓ। ਅੱਜ ਵਧੀਆ ਹਨੀ ਟਿਕੇ ਰਹਿਣਗੇ ਨਾ ਇੰਨੇ ਨਾਲ, ਨਹੀਂ ਤਾਂ ਇਹਨਾਂ ਦਾ ਰੌਲਾ ਹੀ ਚੱਲਦਾ। ਚੱਲ ਓਏ ਆਸਕਰ ਨੂੰ ਛੱਡ ਦੇ, ਓਏ ਆਸਕਰ ਨੂੰ ਛੱਡ ਦੇ, ਭੱਜ ਭੁੱਜ ਨਾ ਜਾਵੇ ਪਰ। ਚੱਲ ਐ ਨਾਲ ਵੀ ਛੱਡ ਦੇ ਆ ਫੜ, ਇਹਨੇ ਨਾਲ ਭੱਜ ਭੁੱਜ ਲੈਣਗੇ, ਹੱਡ ਪੈਰ ਇਹਨਾਂ ਦੇ ਖੁੱਲ੍ਹ ਜਾਣਗੇ। ਕਹਿਣ ਦਾ ਮਤਲਬ ਐਕਸਰਸਾਈਜ਼ ਹੋ ਜਾਊਗੀ। ਆਸਕਰ ਆ ਚੱਲ ਗਈ, ਆ ਜਾ। ਹਜੇ ਤਾਂ ਸਕੈਨ ਕਰ ਰਹੇ ਆ ਵੀ ਕਿ ਕਿੱਥੇ ਆ ਗਏ। ਆ ਆਪਣੇ ਕੋਲ ਹੈਗਾ ਬਾਈ ਮੇਲ ਤੇ ਆ ਹੈਗੀ ਆ ਫੀਮੇਲ। ਆਪਣੇ ਕੋਲ ਜਾਨਵਰ ਬਾਈ ਸਾਰੇ ਹੀ ਵਧੀਆ ਵਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਦੋਨੇ ਜਾਨਵਰ ਕਿਵੇਂ ਲੱਗੇ। ਹਾਂ ਹੈ ਨਾ, ਤੇਰਾ ਨਾਮ ਹੀ ਲਈ ਜਾਂਦਾ, ਤੈਨੂੰ ਹੀ ਕਹਿਣਾ ਵਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚੱਲੀ ਚੱਲੋ ਖੇਤ ਵੱਲ ਨੂੰ। ਆਸਕਰ ਤਾਂ ਕੁਛ ਜ਼ਿਆਦਾ ਹੀ ਬਈ ਖੁਸ਼ ਹੁੰਦਾ ਬਾਹਰ ਆ ਕੇ। ਇਹਨੂੰ ਤਾਂ ਐਂ ਸਾਰਾ ਦਿਨ ਚਾਹੇ ਬਾਹਰ ਹੀ ਖੜਾਈ ਰੱਖੋ, ਕੋਈ ਚੱਕਰ ਨਹੀਂ ਇਹਨੂੰ, ਇਹਨੂੰ ਨਹੀਂ ਪਰਵਾਹ ਝੋਟੇ ਨੂੰ।
ਵਿਊ ਚੈੱਕ ਕਰੋ ਆਸੇ ਪਾਸੇ ਖੇਤ ਦਾ। ਸਵੇਰ ਸਵੇਰ ਯਾਰ ਘੈਂਟ ਲੱਗਦਾ। ਬਾਹਰ ਆ, ਬਾਹਰ ਆ, ਇਹਨੂੰ ਬਾਹਰ ਕੱਢ ਹਣੀ।
ਓਏ ਬਾਹਰ ਆ ਹੋਇਆ ਨਾ ਉਸਕਾ।
ਹਣੀ ਰੋੜਾ ਚੱਕੀ, ਦੇਖੀ ਆਸਕਰ ਕੀ ਕਰਦਾ ਓਏ। ਉਹਦੇ ਮਗਰ ਮੂਰੇ, ਉਹਦੇ ਮਗਰ ਮੂਰੇ। ਕਣਕ ਚ ਨਾ ਵਾੜਦੀ ਓਏ, ਐਨਾ ਹੀ ਪਿੱਛੇ ਭੱਜ ਗਈ। ਹੁਣ ਦੇਖੀ ਆਸਕਰ ਨੇ ਤੁਰਨ ਨਹੀਂ ਦੇਣਾ, ਉਹਨੂੰ ਪਤਾ ਲੱਗ ਗਿਆ ਨਾ ਜੇ ਇੱਕ ਵਾਰੀ ਮੇਰੇ ਹੱਥ 'ਚ ਰੋੜਾ ਵਾ। ਆਸਕਰ ਓਏ, ਰੋੜਾ ਮੇਰੇ ਕੋਲੇ। ਓ ਤੇਰੀ, ਇੱਧਰ ਆ, ਇੱਧਰ ਆ ਆਸਕਰ ਓਏ, ਓਏ ਆਸਕਰ, ਰੋੜਾ ਮੇਰੇ ਕੋਲੇ। ਦੇਖ ਲੈ, ਇਹਨਾਂ ਨੂੰ ਪੂਰਾ ਪਤਾ ਲੱਗਦਾ ਨਾ ਹਣੀ ਵੀ ਅਸੀਂ ਰੋਜ਼ ਇੱਥੇ ਆਉਂਦੇ ਆ, ਤੇ ਆਪ ਹੀ ਆ ਗਏ ਇੱਧਰ ਖੇਤ ਵੱਲ। ਅਸੀਂ ਤਾਂ ਇਹ ਮਗਰ ਆਈ ਜਾਂਦੇ ਸੀ ਪਹਿਲਾਂ, ਆਪ ਆ ਕੇ ਖੜ ਗਏ। ਪੂਰਾ ਸਮਝਦਾਰ ਆ ਆਸਕਰ। ਐਨ ਦਾ ਚੱਲ ਪਿੱਛੇ ਪਿੱਛੇ ਵਿਚਾਰੀ ਆਈ ਜਾਂਦੀ ਆ। ਆਸਕਰ, ਘਰੇ ਚੱਲ ਗਏ ਹੈਂ? ਚਲੋ ਆ ਚੱਲ ਗਏ, ਅਸੀਂ ਚੱਲੇ ਆ, ਆ ਜਾਓ। ਬਸ ਦੇਖੋ ਸਾਰਾ ਦਿਨ ਇਹ ਕੁਛ ਆ।
ਇਹ ਜਾ ਵੜਾ ਘਰੇ, ਜਾ ਵੜਾ।
ਜਾ ਵੜਾ, ਜਾ ਵੜਾ।
ਘਰੇ ਬਰੂਨੋ ਦੇ ਚੀਕਾਂ ਮਾਰੀ ਜਾਂਦਾ, ਜਾ ਵੜਾ।
ਉਹਦਾ ਹਜੇ ਹਾਲ ਜਾ ਕੇ ਦੇਖਣਾ ਬਰੂਨੋ ਦਾ। ਓਏ ਆਹ ਦੇਖ ਆਸਕਰ ਓਏ। ਚਲੋ ਚੱਲੀ ਚੱਲੋ, ਚੱਲੀ ਚੱਲੋ। ਮਿੱਤਰੋ, ਆਪਾਂ ਲਿਆਂਦਾ ਸੀ ਇਹਨਾਂ ਨੂੰ ਖੇਤ ਤੇ ਘੁੰਮ ਫਿਰ ਬਹੁਤ ਲਏ, ਤੇ ਹੁਣ ਆਪਾਂ ਨੂੰ ਲੈ ਚੱਲਦੇ ਆ ਘਰ ਵੱਲ। ਆਪਾਂ ਇੱਥੇ ਹੀ ਕਰਦੇ ਆ ਆਪਣੇ ਵਲੌਗ the and. ਬਾਕੀ ਬਈ ਕਿਵੇਂ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਆਪਣਾ ਚੈਨਲ like comment share ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਲਓ ਬਈ ਸਾਰੇ।